ਇਹ ਭਾਈ ਸਾਡੇ ਪਿੰਡ ਦੇ ਨੌਜਵਾਨ ਨਵੀਂ ਆਉਣ ਵਾਲੀਆਂ ਜਿਹੜੀਆਂ ਟੀਮਾਂ 'ਚ ਆਉਣ ਵਾਲੇ ਸਮੇਂ ਦੇ ਪਲੇਅਰ ਹੈ। ਸਾਡੇ ਕੋਚ ਸਾਹਿਬ।
ਉਹਨਾਂ ਤੋਂ ਪੁੱਛ ਲਈ ਸ਼ਾਇਦ ਰੋਣਾ ਤਾਂ ਹੋਣਾ ਜਮਨ।
ਭੱਜ ਕੇ ਵੀ ਭੱਜ ਕੇ ਮੁੰਡਿਓ।
ਚੱਕ ਲਾ।
ਪੁੱਛ। ਜਿਹੜੀ ਵੀ ਐਕਸਰਸਾਈਜ਼ ਕਰਨੀ ਆ, ਤੇਜ਼ ਕਰਨੀ ਆ, ਠੀਕ ਆ? ਅੱਗੇ ਪਿੱਛੇ।
ਸਾਡੇ ਪਿੰਡ ਦੀ ਕਬੱਡੀ ਦੀ ਟੀਮ, ਛੋਟੇ ਬੜੇ ਪਲੇਅਰ ਔਰ ਬਲਜੀਤ ਸਿੰਘ ਕੋਚ ਟ੍ਰੇਨਿੰਗ ਦਿੰਦਾ ਹੋਇਆ।
ਪੁੱਤ, ਮੋਢੇ ਦੇ ਬਰਾਬਰ ਹੱਥ ਰੱਖਣਾ, ਰੱਖ ਹੱਥ। ਖੋਲ ਕਰ, ਖੋਲ ਕਰ। ਚੱਲ ਚੱਲ, ਲੱਤਾਂ ਪਿੱਛੇ ਕਰ, ਹੋਰ ਕਰ, ਚੱਲ। ਉਹ ਤਾਂ ਨਿਕਲ ਗਿਆ। ਚੱਲ ਇੱਧਰ ਆ ਜਾਣਾ, ਕਿਹਨੂੰ ਦਿੱਕਤ ਆ? ਇੱਧਰ ਆਓ, ਲਾਓ।
ਗੋਡੇ ਘੁਮਾ ਲਓ।
ਯਾਰ ਨਹੀਂ ਗੋਡਾ ਜੋੜ।
ਨਹੀਂ ਪਤਾ ਲੱਗਦਾ, ਇੱਕ ਦੂਏ ਨੂੰ ਦੇਖੋ, ਆਲੇ ਦੁਆਲੇ ਵਾਲੇ ਨੂੰ ਕੀ ਕਰਦਾ ਉਹ। ਸਾਹਮਣੇ ਤੁਹਾਡੇ ਬੰਦਾ ਲੱਗਿਆ ਸੈਂਟਰ ਦੇ ਵਿੱਚ।
ਜਾਂ ਗੋਡਾ ਜੇ ਵੀ ਨਹੀਂ ਘੁੰਮਦੇ ਨਾ, ਹੱਥ ਰੱਖੋ ਗੋਡਿਆਂ ਤੇ, ਐਂ ਬਹਿ ਜਾਓ ਬਸ।
ਉਸਤਾਦ ਤੁਹਾਡਾ ਸਾਹਮਣੇ ਲੱਗਿਆ, ਤੁਸੀਂ ਉਹਨੂੰ ਦੇਖੋ ਕੀ ਕਰਦਾ ਉਹ।
ਪੈਰ ਨਾਲ ਜੋੜੋ। ਚਲੋ, ਸ਼ਾਬਾਸ਼ ਸ਼ਾਬਾਸ਼, ਘੁਮਾ ਘੁਮਾ। ਘੁਮਾ ਲਓ।